ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ? ਇੱਕ ਨਵੀਂ ਵੀਡੀਓ ਵਿੱਚ ਫੇਰ ਤੁਹਾਡੇ ਅੱਗੇ ਹਾਜ਼ਰ ਹੈ। ਬਸ ਅੱਜ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਇਹੀ ਕਰਨੀਆਂ ਸੀ। ਕੱਲ੍ਹ ਵੀ ਜਿਹੜੀ ਮੈਂ ਵੀਡੀਓ ਪਾਈ ਸੀ, ਆਪਣੇ ਪੰਜਾਬੀ ਟਰੱਕ ਡਰਾਈਵਰ ਜਿਹੜਾ ਅਰੈਸਟ ਹੋਇਆ ਕੈਲੀਫੋਰਨੀਆ, ਜਿਹੜਾ accident ਹੋਇਆ ਸੀ, ਬਸ ਉਹਦੇ ਬਾਰੇ ਹੀ ਥੋੜ੍ਹੀਆਂ ਬਹੁਤ ਗੱਲਾਂ ਕਰਨੀਆਂ ਸੀ। ਮੇਰੀ ਵੀਡੀਓ ਬਣਾਉਣ ਦਾ ਕਾਰਨ ਇੰਨਾ ਕੁ ਹੀ ਹੁੰਦਾ, ਮੈਂ ਫੇਰ ਦੱਸ ਦਿੰਦਾ, ਕੋਈ ਲੋਕ ਇਹ ਨਾ ਸੋਚਣ ਵੀ ਮੈਂ ਉਹਨਾਂ ਤੋਂ ਖਿਲਾਫ ਹਾਂ। ਮੈਂ ਉਹਨਾਂ ਤੋਂ ਕਿਸੇ ਤੋਂ ਖਿਲਾਫ ਨਹੀਂ ਹੈ। ਸਿਰਫ ਮੇਰਾ ਦੱਸਣ ਦਾ ਕਾਰਨ ਹੈ ਵੀ ਸਾਡੇ ਜਿਹੜੇ ਪੰਜਾਬੀਆਂ ਨੂੰ ਜਿਹੜਾ ਬੇਵਕੂਫ ਆ, ਉਹ ਕਿੰਨਾ ਬਣਾਇਆ ਜਾਂਦਾ, ਕਿਉਂਕਿ ਸਾਡੇ ਲੋਕ ਪਤਾ ਨਹੀਂ ਕਿਹੜੇ ਪਾਸੇ ਨੂੰ ਇੱਕਦਮ ਸਿੱਧੇ ਹੋ ਜਾਂਦੇ ਆ ਤੇ ਪੈਸਿਆਂ ਦੀਆਂ ਬੌਛਾਰਾਂ ਕਰ ਦਿੰਦੇ ਆ। ਤੇ ਪਹਿਲਾਂ ਹੀ ਦੱਸ ਦਿੰਦਾ, ਸਾਰਿਆਂ ਨੇ ਵੀਡੀਓ ਕਲਿੱਪ ਦੇਖੀ ਹੋਣੀ ਹੈ, ਜਦੋਂ ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਜਿਹੜਾ ਪਾਕਿਸਤਾਨੀ ਲੇਡੀਜ਼ ਟਰਾਂਸਲੇਟਰ ਹੈ, ਉਹਨੂੰ ਬਾਰ-ਬਾਰ ਪੁੱਛ ਰਹੀ ਹੈ ਵੀ ਤੁਸੀਂ ਜਿਹੜਾ ਵਕੀਲ ਹੈ, ਤੁਸੀਂ ਕਰ ਲਿਆ ਜਾਂ ਕਰਨਾ ਹੈ ਜਾਂ ਅਸੀਂ ਕਰਕੇ ਦੇ ਦਿੰਦੇ ਹਾਂ, ਜੋ ਵੀ ਹੈ। ਸਾਡੇ ਕੀ ਆ, ਹਜੇ ਤੱਕ ਜਿਹਨੇ ਪਟੀਸ਼ਨਾਂ ਪਾਈਆਂ ਵੀ ਐਨੇ ਲੱਖ ਪਟੀਸ਼ਨਾਂ ਪਾ ਦਿਓ, ਐਨੇ ਚਾਹੀਦੇ, ਐਨੇ ਚਾਹੀਦੇ। ਤੁਸੀਂ ਇਹ ਹਿਸਾਬ ਕਿਸੇ ਨੇ ਵੀ ਸੋਚਿਆ ਵੀ ਕਿਹੜੇ ਬੰਦੇ ਨੇ ਪਟੀਸ਼ਨ ਪਾਈ ਹੈ? ਜਿਸ ਬੰਦੇ ਨੇ ਉਹ ਪਟੀਸ਼ਨ ਦਾ ਲਿੰਕ ਭੇਜਿਆ ਹੋਇਆ, ਉਹ ਬੰਦਾ ਆਸਟ੍ਰੇਲੀਆ ਹੈ, ਉਹਨੇ ਲੱਖਾਂ ਰੁਪਈਆ ਇਕੱਠਾ ਕਰ ਲੈਣਾ। ਜਦੋਂ ਹਜੇ ਤੱਕ ਤਾਂ ਉਹਦੀ ਸਜ਼ਾ ਤੁਸੀਂ ਪਹਿਲੇ ਡਿਸਾਈਡ ਕਰ ਲਈ ਵੀ ਇੰਨੀ ਹੋ ਜਾਣੀ ਹੈ। ਪਤਾ ਨਹੀਂ ਇੱਦਾਂ ਦੀਆਂ ਅਫਵਾਹਾਂ ਕੌਣ ਫੈਲਾਉਂਦਾ ਹੈ ਤੇ ਸਾਡੇ ਕਈ ਵਿੱਚ ਲਿਖ ਲਿਖ ਕੇ ਪਾਉਂਦੇ ਆ, ਹੁਣ ਹੋ ਗਏ ਤੁਸੀਂ ਖੁਸ਼ ਹੁਣ। ਯਾਰ, ਉਹ ਸਾਡੇ ਚਾਚੇ ਤਾਇਆਂ ਦਾ ਪੁੱਤ ਹੈ ਜਾਂ ਕੁਛ, ਕਿਸੇ ਨੇ ਕਿਉਂ ਖੁਸ਼ ਹੋਣਾ? accident ਹੋਇਆ, ਉਹਨੂੰ ਮੁੱਦਾ ਕਿਹੜਾ ਤੇ ਕਿੱਧਰ ਦਾ ਕੀ ਲੈ ਗਏ। ਉਹ ਪਟੀਸ਼ਨਾਂ ਪਹਿਲਾਂ ਚੱਲ ਪਈਆਂ, ਸਜ਼ਾਵਾਂ ਹਜੇ ਤਾਂ ਉਹ ਪੇਸ਼ ਕੀਤਾ ਪਹਿਲੀ ਵਾਰ, ਜਿੱਦਾਂ ਸਾਡੇ ਕੋਰਟ 24 ਘੰਟਿਆਂ 'ਚ ਪੇਸ਼ ਕਰਦੇ ਆ ਨਾ, ਉਹ ਪੇਸ਼ ਕੀਤਾ। ਤੇ ਨੰਬਰ 2, ਕਿਸੇ ਨੇ ਨੋਟ ਕੀਤਾ ਵੀ ਉਹਦੇ ਉੱਪਰ ਇਕੱਲਾ ਇਹ ਪਰਚਾ ਨਹੀਂ ਹੈਗਾ, ਉਹਦੇ ਉੱਪਰ ਪਹਿਲਾਂ ਵੀ, ਇਸ accident ਤੋਂ ਪਹਿਲਾਂ ਵੀ ਇੱਕ ਮਰਡਰ ਦਾ ਜਿਹੜਾ ਕੇਸ ਹੈ ਉਹ ਚੱਲ ਰਿਹਾ। ਤੇ ਸਭ ਤੋਂ ਵੱਡੀ ਇਹਨੇ ਗਲਤੀ ਕੀ ਕੀਤੀ? ਜਦੋਂ accident ਹੋਇਆ, ਪੁਲਿਸ ਨੇ ਇਹਨੂੰ ਅਰੈਸਟ ਨਹੀਂ ਸੀ ਕੀਤਾ। ਪੁਲਿਸ ਨੇ ਆਪਣੇ ਖਰਚੇ ਤੇ, ਗੌਰਮੈਂਟ ਦੇ ਖਰਚੇ ਤੇ ਇਹਨਾਂ ਦੋਨਾਂ ਜਣਿਆਂ ਨੂੰ ਰੂਮ ਲੈ ਕੇ ਦਿੱਤਾ ਜਿੱਥੇ accident ਹੋਇਆ ਸੀ ਫਲੋਰੀਡਾ ਵਿੱਚ। ਤੇ ਇਹਨਾਂ ਨੇ ਕੀ ਕੀਤਾ, ਰਾਤ ਨੂੰ ਉੱਥੋਂ ਆਪਣਾ ਨਿਕਲ ਗਏ ਕੈਲੀਫੋਰਨੀਆ। ਜਿਹੜੀ ਸਭ ਤੋਂ ਵੱਡੀ ਗਲਤੀ ਜਿਹੜੀ ਉਹਨੇ ਇਹ ਕੀਤੀ, ਇਹਨੂੰ ਜ਼ਮਾਨਤ ਮਿਲ ਜਾਣੀ ਸੀ, ਉਹ ਜ਼ਮਾਨਤ ਤੋਂ ਨਹੀਂ ਮਨ੍ਹਾ ਕਰਦੇ, ਲੇਕਿਨ ਚੱਕਰ ਕੀ ਹੋਇਆ, ਕਿਉਂਕਿ ਵੀ ਇਹ ਉੱਥੋਂ ਫਰਾਰ ਹੋਣ ਦੇ ਚੱਕਰ 'ਚ, ਇਹ ਪਰ ਪਹਿਲਾਂ ਹੀ ਮਰਡਰ ਦਾ ਇੱਕ ਕੇਸ ਹੈ ਜਿਹੜਾ ਉਹ ਚੱਲ ਰਿਹਾ ਸੀ। ਹੁਣ ਇਹਦੇ ਪਰ ਦੋ ਕੇਸ ਹੈ, ਇੱਕ ਤਾਂ ਤਿੰਨ ਬੰਦਿਆਂ ਦਾ ਮਰਡਰ ਹੀ ਕਹਿ ਦਿੱਤਾ ਇਹਨੂੰ accident ਦੇ ਵਿੱਚ, ਤੇ ਇੱਕ ਜਿਹੜਾ ਉਸ ਤੋਂ ਪਹਿਲਾਂ ਹੀ ਚੱਲ ਰਿਹਾ। ਦੇਖੋ, ਮੈਂ ਇਸ ਮੁੰਡੇ ਤੋਂ ਖਿਲਾਫ ਨਹੀਂ ਹੈਗਾ, ਇਹ ਵੀ ਕਿਸੇ ਦਾ ਪੁੱਤ, ਸਾਰੇ ਕਮਾਣ ਗਏ ਆ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਗਲਤੀ ਕਿਸੇ ਤੋਂ ਵੀ ਹੋ ਜਾਂਦੀ ਹੈ। ਪਰ ਲੇਕਿਨ ਮੈਨੂੰ ਸਿਰਫ ਦੁੱਖ ਇਸ ਚੀਜ਼ ਦਾ ਲੱਗਦਾ, ਇਹ ਡਿਸਾਈਡ ਕੌਣ ਕਰਦਾ ਵੀ ਉਹਨੂੰ 45 ਸਾਲ ਦੀ ਸਜ਼ਾ ਹੋ ਗਈ, 50 ਸਾਲ ਦੀ ਸਜ਼ਾ ਹੋ ਗਈ, ਐਨੇ ਲੱਖ ਪਟੀਸ਼ਨਾਂ ਕਰ ਦਿਓ ਜੀ, ਫਿਰ ਹੋ ਜਾਣਾ। ਕਿਹਨੇ ਕਹੀਆਂ ਇਹ ਗੱਲਾਂ? ਪਟੀਸ਼ਨਾਂ ਪਾ ਕੌਣ ਰਿਹਾ? ਵੀਰੋ, ਸਾਰਿਆਂ ਨੂੰ ਇੱਥੇ ਲਾਲਚ ਹੈ, ਹਰ ਇੱਕ ਬੰਦਾ ਕੋਈ ਕੰਟੈਂਟ ਭਾਲਦਾ ਹੈ ਇਸ ਸਿਰ ਤੇ, ਕੋਈ ਪੈਸਾ ਇਕੱਠਾ ਕਰ ਰਿਹਾ, ਕਿਉਂਕਿ ਸਾਡੇ ਪੰਜਾਬੀ ਨਾ ਜਿਹਨੂੰ ਇੱਕ ਵਾਰ ਚੱਕਦੇ ਆ, ਜਮੇ ਚੱਕ ਦਿੰਦੇ ਆ ਜਾਂ ਸਿੱਟਦੇ ਆ ਤਾਂ ਇੱਕਦਮ ਜਮੇ ਥੱਲੇ ਸਿੱਟ ਦਿੰਦੇ ਆ।
ਸੋ ਇਹ ਸਭ ਤੋਂ ਵੱਡੀ ਜਿਹੜੀ ਬੇਵਕੂਫੀ ਕਹਿ ਲਓ, ਇਹਨੂੰ ਲਾਈ ਲੱਗ ਕਹਿ ਲਓ, ਸੋ ਇਸ ਟਾਈਮ ਇਹ ਹੋ ਰਿਹਾ। ਕਿਸੇ ਨੂੰ ਵੈਰੀਫਾਈ ਤਾਂ ਕਰੋ ਵੀ ਕਿਹਨੇ ਕੀਤਾ। ਹਾਂ, ਜੇ ਤੁਸੀਂ ਕਰਨਾ ਹੀ ਹੈ ਤਾਂ ਉਹਦੇ ਘਰ ਕੰਟੈਕਟ ਕਰੋ, ਉਹਦੇ ਇੱਥੇ ਪੰਜਾਬ ਦੇ ਵਿੱਚ ਉਹਦੇ ਮਾਂ ਪਿਓ ਨਾਲ ਕੰਟੈਕਟ ਕਰੋ, ਉਹਦੇ ਭਰਾ ਨਾਲ ਕੰਟੈਕਟ ਕਰੋ ਵੀ ਹਾਂਜੀ ਦੱਸੋ ਜੀ ਕੀ ਹੈ, ਉਹਨਾਂ ਨੂੰ ਪਤਾ ਲੱਗਣਾ, ਕਿਉਂਕਿ ਉਹ ਫਿਰ ਆਪਣਾ ਵਕੀਲ ਕਰਨ ਤੇ ਵਕੀਲ ਰਾਹੀਂ ਜਿਹੜਾ ਪੱਖ ਹੈ ਉਹ ਪੇਸ਼ ਕੀਤਾ ਜਾਣਾ ਹੈ। ਇੱਥੇ ਪਤਾ ਨਹੀਂ ਕਿਹੜੇ ਵਕੀਲ ਬਣੇ ਹੋਏ ਆ, ਸਾਰੇ ਆਪਣੀਆਂ ਆਪਣੀਆਂ ਛੱਡੀ ਜਾਂਦੇ ਆ। ਪਤਾ ਕਿਸੇ ਨੂੰ ਧੇਲੇ ਦਾ ਨਹੀਂ ਹੈਗਾ ਵੀ ਹਾਂ ਚੱਕਰ ਕੀ ਹੈ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਤਾਅਨੇ ਕਿਹਨੂੰ ਮਾਰਨ ਲੱਗੇ ਵੀ ਲੋ ਪੰਜਾਬੀਓ ਹੋ ਜਾਓ ਖੁਸ਼, ਮੁੰਡਾ ਅੰਦਰ ਚਲ ਗਿਆ। ਉਹਨੂੰ ਭੇਜਿਆ ਕਿਹਨੇ ਅੰਦਰ? ਕਿਹੜੇ ਪੰਜਾਬੀ, ਕੌਣ ਚਾਹੁੰਦਾ ਸੀ ਉਹਨੂੰ ਅੰਦਰ ਭੇਜਣਾ? ਯਾਰ ਮੈਂ ਫੇਰ ਐਗਜ਼ਾਮਪਲ ਦਿੰਨਾ, ਚਾਹੇ ਮਾਈਂਡ ਕਰਿਓ। ਹੁਣ ਸਾਡੇ ਪੰਜਾਬ ਦੇ ਵਿੱਚ ਅਗਰ ਭਈਏ ਪੈਸੇ ਕਮਾਉਣ ਆਏ ਹੋਏ ਹੈ, ਅਗਰ ਕਿਸੇ ਭਈਏ ਤੋਂ, ਸਾਡੇ ਇਹ ਕੰਮ ਭਈਏ ਤੋਂ ਇੱਥੇ ਪੰਜਾਬੀ ਮਰ ਜਾਣ ਤਾਂ ਤੁਸੀਂ ਕੁੱਟ-ਕੁੱਟ ਕੇ ਭਈਆ ਮਾਰ ਦੇਣਾ। ਹੁਣ ਤੁਸੀਂ ਇਹ ਦੱਸੋ, ਤੁਸੀਂ ਇਹ ਨਾ ਕਹੋ ਮੈਂ ਭਈਆਂ ਦੀ ਸਪੋਰਟ 'ਚ ਹੈ, ਮੈਂ ਕਿਸੇ ਦੀ ਸਪੋਰਟ 'ਚ ਨਹੀਂ ਹੈ, ਪਰ ਲੇਕਿਨ ਇਨਸਾਨੀਅਤ, ਸਾਡਾ ਧਰਮ ਇਨਸਾਨੀਅਤ ਤੌਰ ਤੇ ਕਹਿੰਦਾ ਇੱਕ ਬੰਦੇ ਨੂੰ ਬੰਦਾ ਪਛਾਣੋ ਯਾਰ, ਹਰੇਕ ਨੂੰ ਕਮਿਊਨਿਟੀ ਨਾਲ ਕਿਉਂ ਅਟੈਚ ਕਰਦੇ ਆ ਤੁਸੀਂ? ਪਹਿਲਾਂ ਮੈਨੂੰ ਇਹ ਦੱਸੋ ਵੀ ਜੇ ਇੱਥੇ ਭਈਏ ਤੋਂ ਪੰਜਾਬੀ ਮਰ ਜਾਣ ਕੀ ਹੁੰਦਾ? ਇੱਥੇ ਤਾਂ ਇੱਕ ਰੇਹੜੀ ਨਾ ਲਾਣ ਦਿਓ ਤਾਂ ਜਦੇ ਗੱਲਾਂ ਬਣਾ ਦਿੰਦੇ ਆ, ਦੇਖੋ ਜੀ ਪੰਜਾਬੀਆਂ ਨਾਲ ਧੱਕਾ ਕਰਦੇ ਆ, ਦੇਖੋ ਜੀ ਇਹ ਸਿਰ ਚੜ੍ਹ ਗਏ ਆ, ਇਹਨਾਂ ਨੂੰ ਇੱਦਾਂ ਕਰਨਾ ਚਾਹੀਦਾ, ਇਹਨਾਂ ਨੂੰ ਇੱਦਾਂ ਕਰਨਾ ਚਾਹੀਦਾ। ਨਹੀਂ ਹੁੰਦਾ ਤਾਂ ਦੱਸੋ। ਤੇ ਹੁਣ ਜੇ ਉਹੀ ਕੰਮ ਇੱਥੇ ਭਈਆ ਕਰ ਦੇਵੇ ਤਾਂ ਤੁਸੀਂ ਪਟੀਸ਼ਨਾਂ ਪਾਉਂਗੇ, ਉਹਨੂੰ ਛਡਾਉਂਗੇ ਵੀ ਹਾਂਜੀ ਕੋਈ ਗੱਲ ਨਹੀਂ, ਭਈਏ ਤੇ ਗਲਤੀ ਹੋ ਗਈ ਤਾਂ ਕੀ ਹੋ ਗਿਆ? ਯਾਰ ਹਰੇਕ ਚੀਜ਼ ਪਹਿਲਾਂ ਆਪਣੇ ਤੇ ਲਾ ਕੇ, ਉਹ ਕਹਿੰਦੇ ਹੁੰਦੇ ਨਾ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਅਸੀਂ ਕਿਸੇ ਤੋਂ ਖਿਲਾਫ ਨਹੀਂ ਹੈਗੇ। ਇਹ ਪਤਾ ਨਹੀਂ ਅੱਜ ਜਿੱਦਾਂ ਹੁਣ ਪਹਿਲਾਂ ਅੰਦੋਲਨ ਚੱਲਿਆ ਸੀ, ਪਹਿਲਾਂ ਲੋਕਾਂ ਨੇ ਚੱਕ ਚੱਕ ਕੇ ਦੇ ਟਰਾਲੀ ਤੇ ਟਰਾਲੀ, ਦੇ ਲੰਗਰਾਂ ਤੇ ਲੰਗਰ, ਉੱਥੇ ਪੁੱਜ ਗਏ। ਫਿਰ ਬਾਅਦ ਵਿੱਚ ਆਪੇ ਹੀ ਉਹੀ ਲੋਕ ਮੁੜ ਕੇ ਇੰਨੇ ਪੈਸੇ ਖਾ ਗਏ ਜੀ, ਇੰਨੇ ਪੈਸੇ ਖਾ ਗਏ। ਆਹ ਹੁਣ ਹਿਮਾਚਲ 'ਚ ਪਹਿਲਾਂ ਉੱਥੇ ਉਹ ਛਿੱਤਰ ਫੇਰਦੇ, ਨਹੀਂ ਉਹ ਕਰਨਾ ਨਹੀਂ, ਤੇ ਹੁਣ ਉੱਥੇ ਲੰਗਰ ਲਾਣ ਚੱਲ ਗਏ। ਯਾਰ ਲੰਗਰ ਲਾਣਾ ਗਲਤ ਨਹੀਂ ਹੈ, ਤੁਸੀਂ ਸਟੈਂਡ ਤਾਂ ਰੱਖੋ ਘੱਟ ਤੇ ਘੱਟ ਆਪਣਾ। ਆਪਣੇ ਬੰਦਿਆਂ ਨਾਲ ਪਤਾ ਨਹੀਂ ਕੀ ਕਰਦੇ, ਪਤਾ ਨਹੀਂ ਸੋਚ ਕਿੱਥੇ ਚਲ ਗਈ ਹੈ ਇਹਨਾਂ ਨੂੰ। ਇਦਾਂ ਦੀਆਂ ਅਫਵਾਹਾਂ 'ਚ ਕਿੱਦਾਂ ਦੇ ਦਿੰਦੇ ਆ, ਪਤਾ ਨਹੀਂ ਅਫਵਾਹ ਕਿੱਦਾਂ ਬਣਾ ਦਿੰਦੇ ਆ, ਮਿੰਟੋ ਮਿੰਟ ਹੀ ਸਭ ਕੁਝ ਚੇਂਜ ਕਰ ਦਿੰਦੇ ਆ। ਆਹ ਇੱਕ ਐਡਵੋਕੇਟ ਹੈ ਮੈਡਮ, ਉਹ ਜਿਹੜੀ ਗੁਰਨਾਮ, ਆਹ ਜਿਹੜੀ ਕੁੜੀ ਦਾ ਹੋਇਆ, ਤੁਹਾਨੂੰ ਦੱਸਿਆ ਜਿਹੜਾ ਉੱਪਲ ਫਾਰਮ ਵਾਲਿਆਂ ਦਾ ਹੋਇਆ। ਅੱਛਾ, ਉਹ ਮੈਂ ਤੁਹਾਨੂੰ ਕੱਲ੍ਹ ਵੀ ਦੱਸਦਾ ਸੀ, ਅਗਰ ਰਾਜੀਨਾਮਾ ਹੋ ਗਿਆ ਤਾਂ ਕੀ ਹੋਇਆ? ਰਾਜੀਨਾਮਾ ਹੋਣਾ ਵਧੀਆ ਗੱਲ ਹੈ, ਰਾਜੀਨਾਮਾ ਹੋ ਗਿਆ। ਪਰ ਅੱਛਾ, ਉਹਨੂੰ ਕਿਉਂ ਤਕਲੀਫ ਹੋਈ? ਯਾਰ, ਸਾਰਾ ਮਸਲਾ ਪੈਸੇ ਦਾ, ਸਾਰਾ ਮਸਲਾ ਕੰਟੈਂਟ ਦਾ। ਬਈ ਪਤਾ ਨਹੀਂ ਲੋਕਾਂ ਕੋਲ ਆਹੀ ਕੰਟੈਂਟ ਰਹਿ ਗਿਆ, ਆਹੀ ਗੱਲਾਂ ਰਹਿ ਗਈਆਂ। ਯਾਰ, ਮੈਨੂੰ ਆਪਣੇ ਤੇ ਸ਼ਰਮ ਆਉਂਦੀ ਵੀ ਯਾਰ, ਕੀ ਚੱਲਦਾ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਕੋਈ ਸਟੈਂਡ ਹੈ ਕਿਸੇ ਪਾਸੇ? ਥੱਲੇ ਕਮੈਂਟ ਪੜ੍ਹੀ ਦੇ, ਅਖੇ ਜਿਹੜਾ ਇਹਨੇ ਟਰਾਂਸਲੇਟਰ ਲਾਇਆ ਆ ਫੇਕ ਹੈ। ਤੁਸੀਂ ਕਿੱਦਾਂ ਡਿਸਾਈਡ ਕਰ ਦਿੰਦੇ ਆ? ਆਪੇ ਬੈਠੇ ਬੈਠੇ ਸਾਰਾ ਕੁਝ ਡਿਸਾਈਡ ਕਰੀ ਜਾਂਦੇ, ਪਤਾ ਨਹੀਂ ਕਿੱਦਾਂ ਦੇ ਦਿਮਾਗ ਹੋ ਗਏ। ਸੋ ਮੇਰਾ ਕਹਿਣ ਦਾ ਮਕਸਦ ਇੰਨਾ ਹੀ ਹੈ, ਅਗਰ ਕੰਟੈਂਟ ਕਰਨਾ ਤਾਂ ਉਹਦੇ ਘਰ ਕਰੋ ਜਾ ਕੇ, ਉਸ ਮੁੰਡੇ ਦੇ ਘਰੇ ਕਰੋ। ਆਹ ਚੀਜ਼ਾਂ ਕੀ ਹੈ, ਖਿੱਲੀਆਂ ਉਡਾਉਣ ਲੱਗੇ, ਐਦਾਂ ਹੋ ਗਿਆ ਜੀ, ਐਦਾਂ ਹੋ ਗਿਆ। ਪਤਾ ਨਹੀਂ ਯਾਰ ਕਿਆ ਸਾਡੇ ਦਿਮਾਗ ਨੂੰ ਹੋਇਆ ਪਿਆ, ਕਿਆ ਨਹੀਂ। ਅੱਛਾ, ਭਈਏ ਜੇ ਕਰ ਲੈਣ ਤਾਂ ਹਾਂ ਹਾਂ, ਉਹ ਭਈਏ ਐਦਾਂ ਕਰਦੇ ਆ, ਅਗਰ ਸਾਡਾ ਕੁਝ ਹੋਵੇ ਤਾਂ ਧਰਨੇ ਲਾ ਦਿੰਦੇ ਆ।
ਯਾਰ, ਅਸੀਂ ਵੀ ਇੱਦਾਂ ਪੈਸੇ ਕਮਾਉਣ ਗਏ, ਉਹ ਵੀ ਇੱਦਾਂ ਪੈਸੇ ਕਮਾਉਣ ਆਏ ਇੱਥੇ। ਸੋ ਇਹਨਾਂ 'ਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਇਨਸਾਨੀਅਤ ਨੂੰ ਇਨਸਾਨੀਅਤ ਤੌਰ ਦੇ ਤਰ੍ਹਾਂ ਚੱਲੋ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੋ। ਤੇ ਮੇਰੇ ਕਹਿਣ ਦਾ ਮਕਸਦ ਇੰਨਾ ਕੁ ਹੀ ਹੈ ਵੀ ਪਹਿਲਾਂ ਗੱਲ ਦੀ ਵੈਰੀਫਿਕੇਸ਼ਨ ਹੋਵੇ, ਵੈਰੀਫਾਈ ਹੋਵੇ, ਐਵੇਂ ਨਾ ਪੈਸੇ, ਉਹ ਪਤਾ ਨਹੀਂ ਕਿਹਨੇ ਆਈਡੀ ਬਣਾਈ ਹੋਈ ਹੈ ਜਿਹੜਾ ਉਹ ਪਟੀਸ਼ਨਾਂ ਪਾਉਣ ਲੱਗਿਆ। ਕਿਸੇ ਨੁਮਾਇੰਦੇ, ਕਿਸੇ ਵਕੀਲ, ਕਿਸੇ ਪੁਲਿਸ ਵਾਲੇ ਦਾ ਬਿਆਨ ਆਇਆ ਮੁੰਡੇ ਵੱਲ ਤੇ? ਅਖੇ ਜੀ ਉਹਦੇ ਨਾਲ ਬਹੁਤ ਧੱਕਾ ਹੋ ਰਿਹਾ, ਉਹਨੂੰ ਬੰਨ੍ਹ ਕੇ ਲੈ ਕੇ ਆਏ। ਬੰਨ੍ਹ ਕੇ ਕਿਉਂ ਲੈ ਕੇ ਆਏ, ਕਿਸੇ ਨੇ ਦੇਖਿਆ? ਜਦੋਂ ਉਹਨਾਂ ਨੂੰ ਫਲੋਰੀਡਾ ਵਿੱਚ ਕਮਰਾ ਲੈ ਕੇ ਦਿੱਤਾ ਸੀ ਵੀ ਸਵੇਰ ਨੂੰ ਤੁਹਾਨੂੰ ਪੇਸ਼ ਕਰਨਾ, ਤਾਂ ਉਹਨਾਂ ਨੂੰ ਕੈਲੀਫੋਰਨੀਆ ਜਾਣ ਦੀ ਕੀ ਜ਼ਰੂਰਤ ਪਈ? ਉਹਨਾਂ ਦੇ ਭਾਂਦੀ ਤਾਂ ਫਰਾਰ ਹੋ ਗਏ। ਇੱਕ ਤਰ੍ਹਾਂ ਨਾਲ ਉਹ ਫਰਾਰ ਹੋਏ ਬੰਦਿਆਂ ਨੂੰ ਅਰੈਸਟ ਕਰਕੇ ਲੈ ਕੇ ਆਏ, ਤਾਂ ਉਹਦੇ ਸੰਗਲੀਆਂ ਲੱਗੀਆਂ। ਅਗਰ ਉਹਨੇ ਇੱਦਾਂ ਅਰੈਸਟ ਕਰਨਾ ਹੁੰਦਾ, ਤੁਸੀਂ ਵੀਡੀਓ ਦੇਖੋ, ਜਦੋਂ accident ਹੋਇਆ, ਮੁੰਡਾ ਆਰਾਮ ਨਾਲ ਕੋਲ ਖੜ੍ਹਾ, ਪੁਲਿਸ ਵਾਲੇ ਨੇ ਕੱਖ ਵੀ ਨਹੀਂ ਕਿਹਾ ਉਹਨੂੰ। ਅਗਰ ਹੁਣ ਜ਼ਮਾਨਤ ਲਾਉਂਦੇ, ਇਸ ਕਰਕੇ ਉਹ ਕਹਿੰਦੇ ਸਾਨੂੰ ਡਰ ਹੈ ਵੀ ਹਾਂਜੀ ਤੁਸੀਂ ਪਹਿਲੀ ਦੋ ਨੰਬਰ 'ਚੋਂ, ਤੁਸੀਂ ਕਦੇ ਕੋਰਟ 'ਚ ਪੇਸ਼ ਨਹੀਂ ਹੋਣਾ, ਤੁਸੀਂ ਬਾਹਰ ਨਿਕਲ ਸਕਦੇ ਆ। ਅਸਲੀ ਗੱਲਾਂ ਤਾਂ ਆਹ ਏ, ਕਰੀ ਜਾਂਦੇ ਗੱਲਾਂ ਕੁਝ ਹੋਰ ਹੋਰ। ਸੋ ਸਾਰਿਆਂ ਦਾ ਧੰਨਵਾਦ, ਮਾਫ ਕਰਨਾ ਅਗਰ ਕਿਸੇ ਨੂੰ ਮੇਰੀ ਗੱਲ ਦਾ ਕੋਈ ਬੁਰਾ ਲੱਗੇ, ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਬੋਲਣਾ ਸਹੀ ਹੈ, ਬੋਲਣਾ ਚਾਹੀਦਾ। ਅਗਰ ਯਾਰ ਬੇਇੱਜ਼ਤੀ ਹੁੰਦੀ ਆਪਣੇ ਪੰਜਾਬੀਆਂ ਦੀ ਹਰ ਜਗ੍ਹਾ, ਕੋਈ ਕਿਸੇ ਦੇ ਮੂੰਹ ਤੇ ਨਹੀਂ ਕਹਿੰਦਾ ਹੁੰਦਾ। ਪਤਾ ਲੱਗਦਾ ਹੈ ਜਿਹੜਾ ਸੋਸ਼ਲ ਵਰਕਰ, ਯਾਨੀ ਕਿ ਆਪਣਾ ਸੋਸ਼ਲ ਮੀਡੀਆ ਯੂਜ਼ ਕਰਦਾ ਨਾ, ਉਹਨਾਂ ਨੂੰ ਕੋਈ ਨਾ ਕੋਈ, ਸਾਨੂੰ 30 ਕੁਐਸਚਨ ਆਉਂਦੇ ਮੈਨੂੰ, ਮੈਂ ਹੈਰਾਨ ਹੁੰਦਾ, ਫਿਰ ਬੋਲਣਾ ਪੈਂਦਾ ਥੱਕ ਕਰਕੇ, ਯਾਰ ਕਿਉਂ ਬੇਇੱਜ਼ਤੀ ਕਰਾਣੀ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਵੀਡੀਓ ਨੂੰ ਅਗਰ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਗਰ ਕੋਈ ਰਾਏ ਹੋਈ ਤਾਂ ਵੀ ਦਿਓ, ਆਪਾਂ ਫੇਰ ਬੋਲਾਂਗੇ। ਅਗਰ ਮੇਰੀ ਕੋਈ ਗੱਲ ਗਲਤ ਲੱਗੇ, ਮੈਨੂੰ ਕੋਈ ਚੱਕਰ ਨਹੀਂ, ਮੈਨੂੰ ਦੱਸੋ, ਮੈਂ ਉਹਨੂੰ ਦੁਬਾਰਾ ਸਹੀ ਕਰਕੇ ਬੋਲੂੰਗਾ ਤੇ ਮੈਂ ਦੱਸੋ ਕੀ ਗਲਤ ਹੈ, ਕੀ ਸਹੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।